ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ 'ਚ ਮਾਰੇ ਗਏ ਕਰਨਾਟਕ ਦੇ ਮੰਜੂਨਾਥ ਦੀ ਇਹ ਆਖਰੀ ਵੀਡੀਓ ਹੈ। ਸ਼ਿਵਮੋਗਾ ਦਾ ਰਹਿਣ ਵਾਲਾ ਮੰਜੂਨਾਥ ਰਾਓ ਆਪਣੇ ਪਰਿਵਾਰ ਦੇ ਨਾਲ ਜੰਮੂ ਕਸ਼ਮੀਰ ਘੁੰਮਣ ਆਇਆ ਸੀ। ਸਕੂਨ ਦੇ ਕੁਝ ਪਲ, ਯਾਦਾਂ ਦੇ ਲਈ ਕੁਝ ਤਸਵੀਰਾਂ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਸ ਯਾਤਰਾ ਦੇ ਵਿੱਚ ਕਿਤੇ ਇੱਕ ਭਿਆਨਕ ਦ੍ਰਿਸ਼ ਉਹਨਾਂ ਦੀ ਉਡੀਕ ਕਰ ਰਿਹਾ ਸੀ। ਇਹਨਾਂ ਨੂੰ ਕੀ ਪਤਾ ਸੀ ਕਿ ਇਹ ਪਲ ਉਹਨਾਂ ਦੀ ਜ਼ਿੰਦਗੀ ਦੇ ਆਖਰੀ ਖੂਬਸੂਰਤ ਪਲਾਂ ਦੇ ਵਿੱਚੋਂ ਇੱਕ ਹੋਵੇਗਾ। ਚਿਹਰੇ ਤੇ ਮੁਸਕਰਾਹਟ ਸੀ, ਅੱਖਾਂ ਦੇ ਵਿੱਚ ਕਸ਼ਮੀਰ ਦੀ ਖੂਬਸੂਰਤੀ ਦਾ ਜਾਦੂ ਸੀ, ਪਰ ਕੌਣ ਜਾਣਦਾ ਸੀ ਕਿ ਇਸ ਸਫ਼ਰ ਦੇ ਕਿਸੇ ਮੋੜ ਤੇ ਮੌਤ ਚੁੱਪਚਾਪ ਉਹਨਾਂ ਦੀ ਉਡੀਕ ਕਰ ਰਹੀ ਸੀ। ਕੌਣ ਜਾਣਦਾ ਸੀ ਕਿ ਕੁਝ ਹੀ ਘੰਟਿਆਂ ਤੋਂ ਬਾਅਦ ਉਹੀ ਮੰਜੂਨਾਥ ਜੋ ਆਪਣੀ ਜ਼ਿੰਦਗੀ ਜੀ ਰਿਹਾ ਹੈ, ਇੱਕ ਅੱਤਵਾਦੀ ਹਮਲੇ ਦੇ ਵਿੱਚ ਆਪਣੀ ਜਾਨ ਗਵਾ ਦੇਵੇਗਾ। ਪਹਿਲਗਾਮ ਦੇ ਵਿੱਚ ਹੋਏ ਇਸ ਭਿਆਨਕ ਅੱਤਵਾਦੀ ਹਮਲੇ ਨੇ ਕਈ ਜਾਨਾਂ ਲੈ ਲਈਆਂ। ਮੰਜੂਨਾਥ ਦੀ ਪਤਨੀ ਪੱਲਵੀ ਨੇ ਦੱਸਿਆ ਕਿ ਹਮਲਾਵਰ ਹਿੰਦੂਆਂ ਨੂੰ ਪਛਾਣ ਕੇ ਨਿਸ਼ਾਨਾ ਬਣਾ ਰਹੇ ਸੀ। ਤਿੰਨ ਤੋਂ ਚਾਰ ਲੋਕਾਂ ਨੇ ਸਾਡੇ ਤੇ ਹਮਲਾ ਕੀਤਾ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਪਤੀ ਨੂੰ ਤਾਂ ਮਾਰ ਹੀ ਚੁੱਕੇ ਹੋ, ਮੈਨੂੰ ਵੀ ਮਾਰ ਦਿਓ। ਫਿਰ ਇੱਕ ਅੱਤਵਾਦੀ ਨੇ ਕਿਹਾ ਕਿ ਮੈਂ ਤੁਹਾਨੂੰ ਨਹੀਂ ਮਾਰਾਂਗਾ, ਜਾ ਕੇ ਮੋਦੀ ਨੂੰ ਇਸ ਬਾਰੇ ਦੱਸ ਦਿਓ। ਇਹ ਵੀਡੀਓ ਉਸ ਭਿਆਨਕ ਅੱਤਵਾਦੀ ਹਮਲੇ ਤੋਂ ਕੁਝ ਸਮਾਂ ਪਹਿਲਾਂ ਦਾ ਹੈ, ਜਿਸ ਦੇ ਵਿੱਚ ਮੰਜੂਨਾਥ ਦੀ ਜਾਨ ਚਲੀ ਗਈ। ਹਮਲੇ ਦੇ ਵਿੱਚ ਅਠਾਈ ਲੋਕਾਂ ਦੀ ਮੌਤ ਹੋ ਗਈ ਅਤੇ ਮੰਜੂਨਾਥ ਉਹਨਾਂ ਦੇ ਵਿੱਚੋਂ ਇੱਕ ਸੀ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਇਸ ਭਿਆਨਕ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਗੁੱਸੇ ਦੀ ਲਹਿਰ ਦੌੜ ਗਈ ਹੈ। ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ 'ਚ ਮਾਰੇ ਗਏ ਕਰਨਾਟਕ ਦੇ ਮੰਜੂਨਾਥ ਦੀ ਇਹ ਆਖਰੀ ਵੀਡੀਓ ਹੈ। ਸ਼ਿਵਮੋਗਾ ਦਾ ਰਹਿਣ ਵਾਲਾ ਮੰਜੂਨਾਥ ਰਾਓ ਆਪਣੇ ਪਰਿਵਾਰ ਦੇ ਨਾਲ ਜੰਮੂ ਕਸ਼ਮੀਰ ਘੁੰਮਣ ਆਇਆ ਸੀ। ਸਕੂਨ ਦੇ ਕੁਝ ਪਲ, ਯਾਦਾਂ ਦੇ ਲਈ ਕੁਝ ਤਸਵੀਰਾਂ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਸ ਯਾਤਰਾ ਦੇ ਵਿੱਚ ਕਿਤੇ ਇੱਕ ਭਿਆਨਕ ਦ੍ਰਿਸ਼ ਉਹਨਾਂ ਦੀ ਉਡੀਕ ਕਰ ਰਿਹਾ ਸੀ। ਇਹਨਾਂ ਨੂੰ ਕੀ ਪਤਾ ਸੀ ਕਿ ਇਹ ਪਲ ਉਹਨਾਂ ਦੀ ਜ਼ਿੰਦਗੀ ਦੇ ਆਖਰੀ ਖੂਬਸੂਰਤ ਪਲਾਂ ਦੇ ਵਿੱਚੋਂ ਇੱਕ ਹੋਵੇਗਾ। ਚਿਹਰੇ ਤੇ ਮੁਸਕਰਾਹਟ ਸੀ, ਅੱਖਾਂ ਦੇ ਵਿੱਚ ਕਸ਼ਮੀਰ ਦੀ ਖੂਬਸੂਰਤੀ ਦਾ ਜਾਦੂ ਸੀ, ਪਰ ਕੌਣ ਜਾਣਦਾ ਸੀ ਕਿ ਇਸ ਸਫ਼ਰ ਦੇ ਕਿਸੇ ਮੋੜ ਤੇ ਮੌਤ ਚੁੱਪਚਾਪ ਉਹਨਾਂ ਦੀ ਉਡੀਕ ਕਰ ਰਹੀ ਸੀ। ਕੌਣ ਜਾਣਦਾ ਸੀ ਕਿ ਕੁਝ ਹੀ ਘੰਟਿਆਂ ਤੋਂ ਬਾਅਦ ਉਹੀ ਮੰਜੂਨਾਥ ਜੋ ਆਪਣੀ ਜ਼ਿੰਦਗੀ ਜੀ ਰਿਹਾ ਹੈ, ਇੱਕ ਅੱਤਵਾਦੀ ਹਮਲੇ ਦੇ ਵਿੱਚ ਆਪਣੀ ਜਾਨ ਗਵਾ ਦੇਵੇਗਾ। ਪਹਿਲਗਾਮ ਦੇ ਵਿੱਚ ਹੋਏ ਇਸ ਭਿਆਨਕ ਅੱਤਵਾਦੀ ਹਮਲੇ ਨੇ ਕਈ ਜਾਨਾਂ ਲੈ ਲਈਆਂ। ਮੰਜੂਨਾਥ ਦੀ ਪਤਨੀ ਪੱਲਵੀ ਨੇ ਦੱਸਿਆ ਕਿ ਹਮਲਾਵਰ ਹਿੰਦੂਆਂ ਨੂੰ ਪਛਾਣ ਕੇ ਨਿਸ਼ਾਨਾ ਬਣਾ ਰਹੇ ਸੀ। ਤਿੰਨ ਤੋਂ ਚਾਰ ਲੋਕਾਂ ਨੇ ਸਾਡੇ ਤੇ ਹਮਲਾ ਕੀਤਾ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਪਤੀ ਨੂੰ ਤਾਂ ਮਾਰ ਹੀ ਚੁੱਕੇ ਹੋ, ਮੈਨੂੰ ਵੀ ਮਾਰ ਦਿਓ। ਫਿਰ ਇੱਕ ਅੱਤਵਾਦੀ ਨੇ ਕਿਹਾ ਕਿ ਮੈਂ ਤੁਹਾਨੂੰ ਨਹੀਂ ਮਾਰਾਂਗਾ, ਜਾ ਕੇ ਮੋਦੀ ਨੂੰ ਇਸ ਬਾਰੇ ਦੱਸ ਦਿਓ। ਇਹ ਵੀਡੀਓ ਉਸ ਭਿਆਨਕ ਅੱਤਵਾਦੀ ਹਮਲੇ ਤੋਂ ਕੁਝ ਸਮਾਂ ਪਹਿਲਾਂ ਦਾ ਹੈ, ਜਿਸ ਦੇ ਵਿੱਚ ਮੰਜੂਨਾਥ ਦੀ ਜਾਨ ਚਲੀ ਗਈ। ਹਮਲੇ ਦੇ ਵਿੱਚ ਅਠਾਈ ਲੋਕਾਂ ਦੀ ਮੌਤ ਹੋ ਗਈ ਅਤੇ ਮੰਜੂਨਾਥ ਉਹਨਾਂ ਦੇ ਵਿੱਚੋਂ ਇੱਕ ਸੀ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਇਸ ਭਿਆਨਕ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਗੁੱਸੇ ਦੀ ਲਹਿਰ ਦੌੜ ਗਈ ਹੈ।